ਆਰਟੀਓ ਦੀ ਸਕੂਲੀ ਵੈਨਾਂ ਦੇ ਖਿਲਾਫ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸ਼੍ਰੀ ਮੁਕਤਸਰ ਸਾਹਿਬ ਦੀਆਂ, ਜਿੱਥੇ ਕਿ ਆਰਟੀਓ ਦੇ ਵੱਲੋਂ ਸਕੂਲੀ ਵੈਨਾਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਕਈ ਵੈਨਾਂ ਦੇ ਚਲਾਨ ਕੱਟੇ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਇਹ ਕਾਰਵਾਈ ਆ ਜੋ ਉਹ ਕੀਤੀ ਜਾ ਰਹੀ ਹੈ। ਜਿਨ੍ਹਾਂ ਵੈਨਾਂ ਦੇ ਕਾਗਜ਼ਾਤ ਪੂਰੇ ਨਹੀਂ ਸਨ ਜਾਂ ਓਲਡ ਮਾਡਲ ਸਨ, ਉਹਨਾਂ ਦੀ ਚਲਾਨ ਕੱਟੇ ਗਏ ਨੇ ਤੇ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਆਰਟੀਓ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਕਈ ਸਕੂਲੀ ਵੈਨਾਂ ਪੁਰਾਣੇ ਮਾਡਲ ਦੀਆਂ ਨੇ ਤੇ ਜਾਂ ਫਿਰ ਉਹਨਾਂ ਦੇ ਕਾਗਜ਼ਾਤ ਪੂਰੇ ਨਹੀਂ ਹੈ ਜਾਂ ਉਹਨਾਂ ਦੇ ਅਟੈਂਡੈਂਟ ਨਾਲ ਨਹੀਂ ਹੈ, ਉਹਨਾਂ ਨੂੰ ਰੋਕ ਕੇ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ ਤੇ ਕਈ ਵਹੀਕਲਾਂ ਦੇ ਜੋ ਚਲਾਨ ਕੱਟੇ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਇੱਕ ਹਾਦਸਾ ਹੋਇਆ ਸੀ ਹਰਿਆਣੇ ਦੇ ਵਿੱਚ, ਜਿਸ ਦੇ ਵਿੱਚ 6 ਬੱਚਿਆਂ ਦੀ ਮੌਤ ਹੋ ਗਈ ਸੀ। ਤਾਂ ਉਸ ਤੋਂ ਬਾਅਦ ਸਰਕਾਰ ਦੀਆਂ ਹਦਾਇਤਾਂ ਤੇ ਇਹ ਹਰ ਜ਼ਿਲ੍ਹੇ ਦੇ ਵਿੱਚ ਕਾਰਵਾਈ ਹੈ ਜੋ ਕੀਤੀ ਜਾ ਰਹੀ ਹੈ। ਤਾਂ ਅੱਜ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਇਹ ਕਾਰਵਾਈ ਦੇਖਣ ਨੂੰ ਮਿਲੀ ਹੈ। ਤਾਂ ਇਸ ਮੌਕੇ ਆਰਟੀਓ ਦਾ ਕੀ ਕਹਿਣਾ, ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
ਤਕਰੀਬਨ ਅੱਜ ਮਿਤੀ 17/4/2024 ਨੂੰ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਤੇ ਮਾਣਯੋਗ ਡੀਸੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਵਿੱਚ ਸੇਫ ਸਕੂਲ ਵਾਹਨ ਸਕੀਮ ਨੂੰ ਲਾਗੂ ਕਰਨ ਲਈ ਸਕੂਲ ਬੱਸਾਂ ਦੀ ਚੈਕਿੰਗ ਕੀਤੀ ਗਈ ਸੀਗੀ। ਚੈਕਿੰਗ ਦੌਰਾਨ ਜਿਨ੍ਹਾਂ ਵਹੀਕਲਾਂ ਵਿੱਚ ਕਮੀਆਂ ਪਾਈਆਂ ਗਈਆਂ, ਉਹਨਾਂ ਸਾਰੇ ਵਹੀਕਲਾਂ ਦੇ ਜਿਨ੍ਹਾਂ ਚਾਹੇ ਕਿਸੇ ਦੀ ਲੇਡੀ ਅਟੈਂਡੈਂਟ ਨਹੀਂ ਸੀਗਾ, ਜਿੱਥੇ ਗਰਲ ਚਾਈਲਡ ਬੈਠੇ ਸੀਗੇ, ਚਾਹੇ ਉਹ ਸੀਟਿੰਗ ਕਪੈਸਿਟੀ ਤੋਂ ਵੱਧ ਬਿਠਾਏ ਹੋਏ ਸੀਗੇ ਬੱਚੇ, ਚਾਹੇ ਕੋਈ ਫਿਟਨੈਸ ਸਰਟੀਫਿਕੇਟ ਨਹੀਂ ਸੀਗਾ ਜਾਂ ਕੋਈ ਹੋਰ ਡਾਕੂਮੈਂਟਸ ਦੇ ਵਿੱਚ ਕਮੀਆਂ ਸੀਗੀਆਂ, ਉਹਨਾਂ ਸਾਰੀਆਂ ਕਮੀਆਂ ਨੂੰ ਲੈ ਕੇ ਵਹੀਕਲਾਂ ਦੇ ਚਲਾਨ ਕੱਟੇ ਗਏ ਹੈ। ਤਕਰੀਬਨ 15 ਤੋਂ 15 ਦੇ ਕਰੀਬ ਵਹੀਕਲਾਂ ਦੇ ਚਲਾਨ ਹੋਏ ਹੈ ਤੇ ਫਿਊਚਰ ਦੇ ਵਿੱਚ ਵੀ ਇਹ ਚੈਕਿੰਗ ਰੂਟੀਨ 'ਚ ਜਾਰੀ ਰਹੂਗੀ ਸਕੂਲ ਬੱਸਾਂ ਦੀ।
ਸਰ, ਸਰਕਾਰ ਵੱਲੋਂ ਤਾਂ ਹਦਾਇਤਾਂ ਜਾਰੀ ਨੇ ਕਿ ਜਿਹੜੀ ਦਾ ਦੋ ਮਤਲਬ ਕਿ 2008, 2010 ਮਾਡਲ ਵਗੈਰਾ ਨੂੰ ਡੈਮੇਜ ਕੀਤਾ ਜਾ ਰਿਹਾ ਹੈ, ਕੀ ਇਹ ਚੱਲ ਰਹੀ ਹੈ?
ਜੀ। ਹਾਂ, ਉਹਨਾਂ ਬਾਰੇ ਵੀ ਗੌਰਮੈਂਟ ਦੀਆਂ ਹਦਾਇਤਾਂ ਦੀ ਪਾਲਣਾ ਕੀਤੀ ਜਾ ਰਹੀ ਹੈ। ਅਜਿਹਾ ਕੋਈ ਵੀ ਵਹੀਕਲ ਜਿਹੜਾ ਚੱਲਣ ਲਾਇਕ ਨਹੀਂ ਹੈਗਾ ਰੋਡ 'ਤੇ, ਉਹਨੂੰ ਬਾਊਂਡ ਕੀਤਾ ਜਾ ਰਿਹਾ ਹੈ। ਪਹਿਲਾਂ ਵੀ ਵਹੀਕਲ ਬਾਊਂਡ ਕੀਤੇ ਹੈ, ਰੂਟੀਨ ਦੇ ਵਿੱਚ ਫਿਊਚਰ ਦੇ ਵਿੱਚ ਵੀ ਕੀਤੇ ਜਾਣਗੇ। ਔਰ ਜਿਹੜੀ ਸੇਫ ਸਕੂਲ ਵਾਹਨ ਸਕੀਮ ਹੈ, ਇਹਦੇ ਤਹਿਤ ਜਿਹੜੀਆਂ ਗਾਈਡਲਾਈਨਜ਼ ਹੈ ਗੌਰਮੈਂਟ ਦੀਆਂ, ਇਹਨਾਂ ਨੂੰ ਹਰ ਹਾਲਤ ਦੇ ਵਿੱਚ ਲਾਗੂ ਕੀਤਾ ਜਾਊ। ਬੱਚਿਆਂ ਦੀ ਸੇਫਟੀ ਨੂੰ ਲੈ ਕੇ, ਬੱਚਿਆਂ ਦੀ ਜ਼ਿੰਦਗੀ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਕਿਸੇ ਨੂੰ ਸਮਝੌਤਾ ਨਹੀਂ ਕਰਨ ਦਿੱਤਾ ਜਾਊਗਾ।
ਕਈ ਵਾਰੀ ਦੇਖਿਆ ਜੀ, ਕਈ ਵੈਨਾਂ ਦੇ ਵਿੱਚ ਓਵਰਲੋਡ ਬੱਚੇ ਦਾ ਕੀਤੇ ਹੁੰਦੇ ਆ।
ਓਵਰਲੋਡ ਜਿਨ੍ਹਾਂ 'ਚ ਸੀਗੇ, ਸੀਟਿੰਗ ਕਪੈਸਿਟੀ ਤੋਂ ਵੱਧ ਸੀਗੇ, ਉਹਨਾਂ ਦੇ ਵੀ ਚਲਾਨ ਕੀਤੇ ਹੈ। ਅੱਜ ਵੀ ਚਲਾਨ ਹੋਏ ਆ ਉਹਨਾਂ ਦੇ।
ਇੱਕ ਜੀ ਸ਼ਹਿਰ ਦੇ ਵਿੱਚ ਨਾ ਤਿੰਨ ਪਹੀਆਂ ਵਾਲੇ ਜਿਹੜੇ ਟੈਂਪੂ ਆ, ਉਹ ਬਹੁਤ ਜ਼ਿਆਦਾ ਬੱਚੇ।
ਉਹਨਾਂ 'ਤੇ ਵੀ ਸੈਪਰੇਟ ਤੌਰ 'ਤੇ ਕਾਰਵਾਈ ਕਰ ਰਹੇ ਹਾਂ ਜੀ। ਜਿਹੜੇ ਤਿੰਨ ਪਹੀਆਂ ਸਾਡੇ ਧਿਆਨ ਦੇ ਵਿੱਚ ਹੈ, ਉਹ ਜਿਹੜੇ ਲੋਕਲ ਟ੍ਰੈਫਿਕ ਪੁਲਿਸ ਹੈ, ਉਹਨਾਂ ਦੇ ਇੰਚਾਰਜ, ਉਹਨਾਂ ਨਾਲ ਵੀ ਗੱਲ ਹੋਈ ਹੈ। ਅੱਜ ਮੌਕੇ 'ਤੇ ਉਹ ਵੀ ਸੀਗੇ, ਉਹ ਵੀ ਚਲਾਨ ਕਰ ਰਹੇ ਹੈ। ਠੀਕ ਹੈ, ਉਹਨਾਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ।
ਇਹ ਚੈਕਿੰਗ ਰੈਗੂਲਰ ਹੋ ਰਹੀ ਹੈ?
ਇਹ ਰੈਗੂਲਰ ਚੈਕਿੰਗ ਹੋਊਗੀ ਜੀ, ਉਹ ਹੋ ਰਹੀ ਹੈ।
ਹੁਣ ਕਿੰਨੇ ਕੁ ਸਕੂਲਾਂ ਦੇ ਕਿੰਨੇ ਕੁ ਕਰਦੀ ਹੈ?
ਹੁਣ ਫਿਲਹਾਲ ਇੱਕ ਦੋ ਸਕੂਲਾਂ ਦੀ ਹੋਈ ਹੈ, ਰਿਮੇਨਿੰਗ ਡੇ ਦੇ ਵਿੱਚ, ਠੀਕ ਹੈ, ਚੈਕਿੰਗ ਕਰਦੇ ਹੋਏ ਖਾਸ ਤੌਰ 'ਤੇ ਧਿਆਨ ਤੇ ਰੱਖਿਆ ਜਾ ਰਿਹਾ ਹੈ ਕਿ ਬੱਚਿਆਂ ਨੂੰ ਕਿਸੇ ਤਰ੍ਹਾਂ ਦੀ ਇਨਕਨਵੀਨੀਅੰਸ ਨਾ ਹੋਵੇ, ਕਿ ਬੱਚੇ ਧੁੱਪ ਦਾ, ਗਰਮੀ ਦਾ ਸੀਜ਼ਨ ਹੈ, ਬੱਚਿਆਂ ਨੂੰ ਵੇਟ ਨਾ ਕਰਨੀ ਪਵੇ, ਬੱਚਿਆਂ ਨੂੰ ਰੋਡ 'ਤੇ ਨਾ ਖੜ੍ਹਨਾ ਪਵੇ, ਬੱਚਿਆਂ ਨੂੰ ਸਕੂਲ ਜਾਣ ਲੱਗੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ।
ਤੁਸੀਂ ਅੱਜ ਵੈਨਾਂ ਦੀ ਚੈਕਿੰਗ ਕੀਤੀ ਹੈ, ਉਹਦੇ ਵਿੱਚ ਹਰ ਫੈਸਿਲਿਟੀ ਪੂਰੀ ਹੈ ਜੀ? ਫਸਟ ਏਡ, ਕੋਈ ਅੱਗ ਬੁਝਾਊ ਯੰਤਰ ਜਾਂ
ਕਾਫੀ ਕਾਫੀ ਵੈਨਾਂ ਦੇ ਵਿੱਚ ਘੱਟ ਸੀ ਜੀ।
ਉਹਨਾਂ ਨੂੰ ਕੀ ਹਦਾਇਤਾਂ ਦਿੱਤੀਆਂ?
ਚਲਾਨ ਕੱਟੇ ਜੀ ਉਹਨਾਂ ਨੇ, ਨਾਲੇ ਫਿਊਚਰ ਦੇ ਵਿੱਚ ਉਹਨਾਂ ਨੂੰ ਹਦਾਇਤਾਂ ਕੀਤੀਆਂ ਕਿ ਇਹ ਚੈਕਿੰਗ ਦੁਬਾਰਾ ਵੀ ਉਹਨਾਂ ਦੇ ਸਕੂਲ ਦੇ ਵਿੱਚ ਵੀ ਹੋ ਸਕਦੀ ਹੈ, ਠੀਕ ਹੈ। ਜੇ ਦੁਬਾਰਾ ਉਹ ਹੁੰਦੀ ਹੈ ਤਾਂ ਅਫੈਂਸ ਜਿਹੜਾ ਹੈਗਾ ਉਹਦੇ ਤਾਬੇ ਪਹਿਲਾਂ ਨਾਲੋਂ ਵੱਧ ਜੁਰਮਾਨਾ ਕੀਤਾ ਜਾਊਗਾ ਜੀ।
ਸਿਰਫ ਜੁਰਮਾਨਾ ਕਰਕੇ ਛੱਡ ਦਿੱਤਾ ਜਾਊ ਜਾਂ ਬੌਂਡ ਕੀਤੇ ਜਾਣਗੇ?
ਸਰਕਾਰ ਦੀਆਂ ਹਦਾਇਤਾਂ ਅਨੁਸਾਰ। ਨਹੀਂ, ਬੌਂਡ ਵੀ ਕਰ ਰਹੇ ਜੀ, ਕੀਤੀਆਂ।
ਸਰ, ਕੀ ਕਹਿਣਾ ਚਾਹੋਗੇ ਜੋ ਐਸੇ ਰੂਲ ਤੋਂ?
ਸਾਰਿਆਂ ਨੂੰ ਇਹ ਬੇਨਤੀ ਹੈ ਕਿ ਪਹਿਲਾਂ ਵੀ ਪਰਸੋਂ ਮੀਟਿੰਗ ਕੀਤੀ ਸੀ ਜੀ, ਕਿ ਆਪਣਾ ਵਹੀਕਲ ਨਾਲ ਸੰਬੰਧਿਤ ਸਾਰੇ ਕਾਗਜ਼ਾਤ ਮੁਕੰਮਲ ਰੱਖਣ, ਕੋਈ ਵੀ ਮਤਲਬ ਫਿਟਨੈਸ ਨੂੰ ਲੈ ਕੇ ਖਾਸ ਤੌਰ 'ਤੇ ਸੀਟਿੰਗ ਕਪੈਸਿਟੀ ਤੋਂ ਵੱਧ ਬੱਚੇ ਬਿਠਾਉਣ ਤੋਂ, ਠੀਕ ਹੈ, ਇਸ ਤਰ੍ਹਾਂ ਅਵੋਇਡ ਕੀਤਾ ਜਾਵੇ। ਅਨਫਿਟ ਵਹੀਕਲਾਂ ਨੂੰ ਰੋਡ 'ਤੇ ਨਾ ਉਤਾਰਿਆ ਜਾਵੇ। ਜੇਕਰ ਕੋਈ ਅਜਿਹਾ ਵਹੀਕਲ ਸਾਡੇ ਧਿਆਨ ਦੇ ਵਿੱਚ ਆਉਂਦਾ ਹੈ ਤਾਂ ਇਮੀਡੀਏਟਲੀ ਇੰਪਾਊਂਡ ਕੀਤਾ ਜਾਊਗਾ ਜੀ। ਇਸ ਦੇ ਨਾਲ ਨਾਲ ਪੇਰੈਂਟਸ ਨੂੰ ਵੀ ਬੇਨਤੀ ਹੈ ਕਿ ਜਦੋਂ ਕੋਈ ਆਪਣੇ ਬੱਚੇ ਨੂੰ ਬਿਠਾਉਂਦੇ ਆ ਤਾਂ ਉਹ ਜਿਹੜੇ ਵਹੀਕਲ ਦੇ ਵਿੱਚ ਬਿਠਾਉਣ ਲੱਗੇ ਹੈ ਉਹਦੇ ਬਾਰੇ ਖੁਦ ਵੀ ਥੋੜ੍ਹਾ ਉਹ ਧਿਆਨ ਰੱਖਣ ਕਿ ਉਹ ਵਹੀਕਲ ਓਵਰਲੋ ਕਪੈਸਿਟੀ ਤਾਂ ਨਹੀਂ ਹੈਗਾ, ਉਹ ਵਹੀਕਲ ਕੰਡਮ ਹਾਲਤ ਦੇ ਵਿੱਚ ਤਾਂ ਨਹੀਂ ਹੈਗਾ, ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਮੰਦਭਾਗੀ ਘਟਨਾ ਨਾ ਹੋ ਸਕੇ।